Mohali ਵਿੱਚ punjab ਤੇ chandigarh ਦੀ ਸਰਹੱਦ ਤੇ ਬੈਠੇ quamiinsaafmorcha ਦੇ ਆਗੂਆਂ ਤੇ chandigarh police ਵਿਚਾਲੇ ਝੜਪ ਹੋ ਗਈ। chandigarh ਦੇ ਸੈਕਟਰ 43 ਨੇੜੇ ਵਾਪਰੀ ਇਸ ਘਟਨਾ ਕਾਰਨ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਅਨੁਸਾਰ quamiinsaafmorcha ਦੇ ਆਗੂ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਵੱਲ ਜਾ ਰਹੇ ਸਨ, ਜਿਨ੍ਹਾਂ ਨੂੰ ਰੋਕਣ ਲਈ ਭਾਰੀ police ਬਲ ਵੀ ਤਾਇਨਾਤ ਕੀਤਾ ਗਿਆ ਸੀ। ਕਿਸਾਨਾਂ ਵੱਲੋਂ ਵੀ quamiinsaafmorcha ਦੇ ਇਸ ਪ੍ਰਦਰਸ਼ਨ ਵਿੱਚ ਸ਼ਮੂਲੀਅਤ ਕੀਤੀ ਗਈ ਸੀ। ਜਾਣਕਾਰੀ ਅਨੁਸਾਰ ਇਸ ਦੌਰਾਨ ਹੀ ਦੋਵਾਂ ਧਿਰਾਂ ਵਿਚਾਲੇ ਝੜਪ ਹੋ ਗਈ। ਜਾਣਕਾਰੀ ਅਨੁਸਾਰ ਮੌਕੇ ਤੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ। quamiinsaafmorcha ਦੇ ਪ੍ਰਦਰਸ਼ਨਕਾਰੀਆਂ ਤੇ police ਵੱਲੋਂ ਅੱਥਰੂ ਗੈਸ ਦੇ ਗੋਲੇ ਅਤੇ ਪਾਣੀ ਦੀਆਂ ਬੁਛਾੜਾਂ ਵੀ ਛੱਡੀਆਂ ਗਈਆਂ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਨਾ ਮੰਨੀਆਂ, 26 ਜਨਵਰੀ ਤੋਂ ਪਹਿਲਾਂ ਪਹਿਲਾਂ 25 ਜਨਵਰੀ ਨੂੰ ਅਸੀਂ ਇੱਥੇ ਮਹਾਂ ਪੰਚਾਇਤ ਸੱਦਾਂਗੇ। ਸਾਰੀ ਸੰਗਤ ਦੀ ਮਹਾਂ ਪੰਚਾਇਤ ਇੱਥੇ 25 ਤਰੀਕ ਨੂੰ ਕੀਤੀ ਜਾਊਗੀ ਮੋਰਚੇ ਦੇ ਵਿੱਚ। ਵੱਡੀ ਪੱਧਰ ਦੇ ਉੱਤੇ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰਿਆਂ ਨੂੰ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਜਾਊਗਾ। ਮਹਾਂ ਪੰਚਾਇਤ 25 ਤਰੀਕ ਨੂੰ ਅਸੀਂ ਸੱਦਾ ਦਿੰਦੇ ਹਾਂ ਸਾਰੇ ਨੌਜਵਾਨਾਂ ਨੂੰ, ਇੱਥੇ ਆਓ, ਆਪਾਂ ਅਗਲੀ ਰਣਨੀਤੀ ਲਾ ਕੇ, ਕਿਉਂਕਿ ਪ੍ਰਸ਼ਾਸਨ ਸਾਡੇ ਧੱਕਾ ਕਰ ਰਿਹਾ। 2 ਸਾਲ ਹੋ ਗਏ ਸਾਨੂੰ ਪੀਸਫੁਲੀ ਬੈਠੇ ਹਾਂ ਅਸੀਂ। 2 ਸਾਲਾਂ ਦੇ ਵਿੱਚ ਕੋਈ ਐਸਾ ਗੱਲ ਨਹੀਂ ਹੋਈ ਜਿਹੜਾ ਅੱਜ ਇੱਥੇ ਗੜਬੜ ਹੋਈ ਆ, ਸਾਨੂੰ ਉੱਥੇ ਜਾਣ ਨਹੀਂ ਦਿੱਤਾ ਜਾਂਦਾ। ਪਹਿਲੀ ਗੱਲ ਤਾਂ ਮੈਂ ਭਗਵੰਤ ਮਾਨ ਸਿੰਘ ਨੂੰ ਕਹਿਣਾ, ਤੈਨੂੰ ਅਸੀਂ ਵੋਟਾਂ ਪਾ ਕੇ ਬਣਾਇਆ, ਇਸੇ ਕਰਕੇ ਬਣਾਇਆ ਸੀ ਵੀ ਇਹ ਜਿਹੜੇ ਲੋਕ ਨੇ ਉਹਨਾਂ ਦੀਆਂ ਤੂੰ ਮੰਗਾਂ ਨਾ ਮੰਨੇ। ਜਦੋਂ ਕੁਰਸੀ ਦਾ ਨਸ਼ਾ ਹੋ ਗਿਆ ਤੈਨੂੰ, ਮੁੱਖ ਮੰਤਰੀ ਬਣ ਗਿਆ, ਤੈਨੂੰ ਸਾਰਿਆਂ ਨੇ ਬਣਾਇਆ, ਫਿਰ ਲੋਕਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦਾ? ਜਦੋਂ ਗੁਰਬਖਸ਼ ਸਿੰਘ ਦਾ ਮੋਰਚਾ ਲੱਗਿਆ ਹੋਇਆ ਸੀਗਾ, ਉਸ ਵੇਲੇ ਤੂੰ ਆ ਕੇ ਮੋਰਚੇ ਦੇ ਵਿੱਚ ਕਹਿੰਦਾ ਸੀ ਜੇ ਸਾਡੀ ਸਰਕਾਰ ਬਣ ਗਈ ਅਸੀਂ ਪਹਿਲ ਦੇ ਆਧਾਰ ਤੇ ਬੰਦੀ ਸਿੰਘ ਛੱਡਾਂਗੇ। ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਤੇ ਭਗਵੰਤ ਮਾਨ ਇਹ ਕਹਿ ਰਹੇ ਨੇ ਅਸੀਂ 24 ਘੰਟਿਆਂ ਦੇ ਵਿੱਚ ਜਿਹੜੇ ਬੰਦੀ ਸਿੰਘਾਂ ਦਾ ਮਸਲਾ ਹੱਲ ਕਰ ਦਾਂਗੇ। ਉਹ 24 ਘੰਟੇ ਕਦੋਂ ਆਉਣਗੇ ਸਾਨੂੰ ਸਰਕਾਰ ਦੱਸੇ, ਕੇਜਰੀਵਾਲ ਦੱਸੇ, ਸੈਂਟਰ ਸਰਕਾਰ ਦੱਸੇ, ਕਿਉਂ ਨਹੀਂ ਛੱਡ ਰਹੇ? ਕਾਨੂੰਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਆ, ਫਿਰ ਹਜੇ ਤੱਕ ਕਿੰਨੇ ਸਾਲ ਹੋ ਗਏ ਨੂੰ, 30 30 31 31 ਸਾਲ ਹੋ ਗਏ। ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਅਸੀਂ ਦੇਖੋ ਪੀਸਫੁਲੀ ਆ, ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਕੌਮ ਦੇ ਜਥੇਦਾਰ ਨੇ, ਸਾਨੂੰ ਉਹਨਾਂ ਨੇ, ਅਸੀਂ ਉਹਨਾਂ ਨੂੰ ਜਥੇਦਾਰ ਥਾਪਿਆਗਾ ਕੌਮ ਨੇ, ਤੇ ਅਸੀਂ ਉਹਨਾਂ ਦੀ ਜਿਹੜੇ ਹੁਕਮ ਦੀ ਪਾਲਣਾ ਕਰਨੀ ਆ। ਕੌਮ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ, ਸਰਬੱਤ ਖਾਲਸੇ ਨੇ ਥਾਪਿਆ। ਉਹਨਾਂ ਦੀ ਇਹ ਅਪੀਲ ਆ ਸਾਰੀ ਕੌਮ ਨੂੰ, ਪੰਥ ਨੂੰ, ਵੀ ਪੀਸਫੁਲੀ ਰਹਿ ਕੇ, ਸ਼ਾਂਤੀ ਦੇ ਵਿੱਚ ਰਹਿ ਕੇ protest ਕਰਨਾ। ਸਾਡਾ ਪ੍ਰਸ਼ਾਸਨ ਨਾਲ ਕੋਈ ਲੜਾਈ ਝਗੜਾ ਨਹੀਂ, ਸਾਡਾ ਸਰਕਾਰ ਦੇ ਨਾਲ ਆ, ਕਿਉਂਕਿ ਪ੍ਰਸ਼ਾਸਨ ਤਾਂ ਇੱਥੇ ਹੀ ਰਹਿੰਦਾ, ਅਫਸਰ ਸਾਹਿਬਾਨ ਇੱਥੇ ਰਹਿੰਦੇ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਕਦੇ ਕੇਜਰੀਵਾਲ ਦੀ ਸਰਕਾਰ ਆ ਗਈ, ਕਦੇ ਬਾਦਲ ਦੀ ਆ ਗਈ, ਕਦੇ ਕੈਪਟਨ ਦੀ ਸਰਕਾਰ ਆ ਗਈ। ਆਉਣ ਵਾਲੇ ਸਮਾਂ ਦੇ ਵਿੱਚ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਆ, ਪਰ ਜਿੰਨੇ ਵੀ ਇੱਥੇ ਅਫਸਰ ਸਾਹਿਬਾਨ ਨੇ, police ਪ੍ਰਸ਼ਾਸਨ ਉਹੀ ਰਹਿੰਦਾ। ਇਹਨਾਂ ਦੇ ਜਿਹੜੇ ਸਰਕਾਰਾਂ ਬਦਲਦੇ ਉੱਤੇ ਮਹਿਕਮਾ ਬਦਲ ਜਾਂਦਾ। ਅੱਜ ਵੀ ਜਿਹੜੀ ਪ੍ਰਸ਼ਾਸਨ ਨੇ ਦੇਖੋ ਸਾਥ ਦਿੱਤਾ ਉਹਨਾਂ ਦੀ, ਕੋਈ ਅਸੀਂ ਕਹਿੰਦੇ ਨਹੀਂ ਵੀ ਉਹ ਚਾਹੁੰਦਾ, ਪਰ ਜਿਹੜੇ ਉੱਪਰਲੀ ਸਰਕਾਰ ਆ, ਸੈਂਟਰ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਉਹ ਇਹਨਾਂ ਤੇ ਦਬਾਅ ਬਣਾ ਰਹੀ ਆ ਵੀ ਜਿਹੜਾ ਇਹ ਕੋਠੀ ਦਾ ਘਿਰਾਓ ਨਾ ਕਰਨ ਦਿੱਤਾ ਜਾਵੇ, ਇਹਨਾਂ ਨੂੰ ਇੱਥੇ ਰੋਕਿਆ ਜਾਵੇ। ਅਸੀਂ ਸਾਰੀ ਸੰਗਤ ਨੂੰ ਕਹਿੰਦੇ ਆ ਤੇ ਜਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ, ਕੋਈ ਗੱਲ ਨਹੀਂ, ਚਾਹੇ ਸਾਨੂੰ ਵੀ ਗ੍ਰਿਫਤਾਰ ਕਰ ਲੈਣ, ਮੋਰਚਾ ਖਾਲੀ, ਅਸੀਂ ਮੋਰਚੇ ਦੇ ਵਿੱਚ ਡਟਾਂਗੇ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਦੇ ਮੋਰਚਾ ਚੁਕਾ ਦੇਣ, ਅਸੀਂ ਉਧਰ ਤੁਰੇ ਫਿਰੀਏ। ਤੇ ਬਾਪੂ ਜੀ ਹੋਣਾਂ ਦੀਆਂ ਸਾਰਿਆਂ ਦੀ, ਜਿੰਨੇ ਵੀ ਬਲਵਿੰਦਰ ਸਿੰਘ ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਅਸੀਂ ਵੀ ਖੜ੍ਹੇ ਹਾਂ। ਜੇ ਪ੍ਰਸ਼ਾਸਨ ਨੇ ਸਾਡੀ ਗ੍ਰਿਫਤਾਰੀ ਕਰਨੀ ਆ, ਅਸੀਂ ਤਿਆਰ ਹਾਂ ਗ੍ਰਿਫਤਾਰੀਆਂ ਦੇਣ ਨੂੰ, ਪਰ ਅਸੀਂ ਮੋਰਚਾ ਨਹੀਂ ਛੱਡਣਾ। ਅਸੀਂ ਮੋਰਚੇ ਤੋਂ ਚੜ੍ਹਦੀ ਕਲਾ ਦੇ ਲਈ ਬੈਠਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਡਾ ਪ੍ਰੋਗਰਾਮ ਦੇਵਾਂਗੇ। ਮਹਾਂ ਪੰਚਾਇਤ ਜਿਹੜੀ ਆ ਉਹ 25 ਜਿਹੜੀ ਜਨਵਰੀ ਦੀ ਸੱਦੀ ਗਈ ਆ। ਅਸੀਂ ਆ ਸਿੰਘ ਸਾਹਿਬਾਨ ਖੜ੍ਹੇ ਨੇ, ਅੱਜ ਐਲਾਨ ਆ ਮੋਰਚੇ ਤੋਂ 25 ਜਨਵਰੀ ਦਾ ਜਿਹੜਾ ਮਹਾਂ ਪੰਚਾਇਤ ਅਸੀਂ ਸੱਦੀ ਆ, ਸਾਰੇ ਇੱਥੇ ਪਹੁੰਚਣ ਜਿੰਨੇ ਵੀ ਆਗੂ ਨੇ। ਤੇ ਅੱਜ ਜੋ ਕੁਛ ਪ੍ਰਸ਼ਾਸਨ ਨੇ ਕੀਤਾ, ਜਿਸ ਤਰ੍ਹਾਂ ਥਾਂ ਥਾਂ ਸਾਡੇ ਆਗੂ ਘੇਰੇ ਗਏ, ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਨੇ ਵੀ ਹੋਰ ਸਾਡੇ ਲੀਡਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਘਰੇ ਨਜ਼ਰਬੰਦ ਕੀਤਾ ਗਿਆ।
100 ਬੱਸ ਰੋਕੀ ਗਈ।
ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। 100 ਬੱਸ ਜਿਹੜੀ ਰੋਕੀ ਗਈ ਆ ਉਹ ਬਠਿੰਡੇ ਕੰਨੀ, ਉਧਰ ਫਿਰੋਜ਼ਪੁਰ ਕੰਨੀ ਆਉਣੀ ਸੀ। ਹੋਰ ਵੀ ਥਾਂ ਥਾਂ ਤੇ ਪੂਰੇ ਮੋਹਾਲੀ ਪ੍ਰਸ਼ਾਸਨ ਜਿਹੜਾ ਲਾਤਾ, ਉੱਥੇ ਜਿਹੜੇ ਲੰਗਰ ਗੁਰੂ ਕਾ ਆਉਣਾ ਸੀ ਉਹ ਵੀ ਨਹੀਂ ਆਉਣ ਦਿੱਤਾ। ਪ੍ਰਸ਼ਾਸਨ ਦਾ ਜ਼ਬਰ ਆ, ਸਰਕਾਰ ਦਾ ਸਾਡੇ ਉੱਤੇ ਜ਼ਬਰ ਆ, ਪਰ ਅਸੀਂ ਸਰਕਾਰ ਅੱਗੇ ਝੁਕਾਂਗੇ ਨਹੀਂ। ਇਹ ਮੋਰਚਾ ਓਨਾ ਚਿਰ ਚੱਲਦਾ ਰਹੂਗਾ ਜਿੰਨਾ ਚਿਰ ਜਗਤਾਰ ਸਿੰਘ ਹਵਾਰਾ ਸਮੇਤ ਸਾਰੇ ਬੰਦੀ ਸਿੰਘਾਂ ਨੂੰ ਅਸੀਂ ਰਿਹਾ ਨਹੀਂ ਕਰ ਲੈਂਦੇ। ਤੇ ਹੋਰ ਵੀ ਜਿੰਨੇ ਚਾਹੇ ਨਵੇਂ ਨੇ ਚਾਹੇ ਪੁਰਾਤਨ ਨੇ, ਭਾਈ ਅੰਮ੍ਰਿਤਪਾਲ ਸਿੰਘ, ਜਿੰਨੇ ਵੀ ਹੋਰ ਵੀ ਸਾਰਿਆਂ ਨੂੰ ਅਸੀਂ ਛਡਾਵਾਂਗੇ। ਅਸੀਂ ਵਚਨਬੱਧ ਹਾਂ ਕੌਮ ਦੇ ਨਾਲ, ਅਸੀਂ ਸ਼ਾਂਤਮਈ ਸੰਘਰਸ਼ ਲੜ ਰਹੇ ਹਾਂ ਤੇ 2 ਸਾਲਾਂ ਦੇ ਵਿੱਚ ਅਸੀਂ ਭਾਈ ਜਗਤਾ ਆਪਣੇ ਲਖਵਿੰਦਰ ਸਿੰਘ ਲਖਾ, ਭਾਈ ਸ਼ਮਸ਼ੇਰ ਸਿੰਘ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਉਹਨਾਂ ਦੀ ਰਿਹਾਈ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਦਬਾਅ ਪਾਵਾਂਗੇ, ਤੁਸੀਂ ਸਾਡਾ ਸਾਥ ਦਿਓ।
ਜਿਹੜੇ ਪ੍ਰਦਰਸ਼ਨਕਾਰੀ ਹਿਰਾਸਤ ਦੇ ਵਿੱਚ ਲਏ ਗਏ ਨੇ, ਉਹਨਾਂ ਨੂੰ ਲੈ ਕੇ ਕੋਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋ ਸਕੀ ਹੈ?
ਬਿਲਕੁਲ, ਅਸੀਂ ਉਹਨਾਂ ਨੂੰ ਛਡਾਵਾਂਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਛੱਡ ਦਾਂਗੇ ਆਥਣ ਤੱਕ। ਦੇਖੋ, ਇਹਨਾਂ ਦਾ ਕੰਮ ਇਹ ਹੁੰਦਾ ਵੀ ਜਿਹੜਾ ਸਮਾਂ ਦਿੱਤਾ ਇਹ ਲੰਘਾਇਆ ਜਾਵੇ ਕਿਸੇ ਨਾ ਕਿਸੇ ਤਰੀਕੇ, ਸੰਗਤ ਨੂੰ ਰੋਕ ਕੇ ਜਾਂ ਆਗੂ ਨੇ ਉਹਨਾਂ ਨੂੰ ਫੜ ਕੇ ਇਹ ਇੱਕ ਸਮਾਂ ਟਾਲਦੇ ਨੇ ਵੀ ਅੱਜ ਦਾ ਦਿਨ ਜਿਹੜਾ ਟਲ ਜਾਵੇ, ਪਰ ਸੰਗਤ ਦੇ ਮਨਾਂ ਦੇ ਵਿੱਚ ਹੋਰ ਰੋਸ ਆ, ਇਹਦੇ ਨਾਲ ਹੋਰ ਰੋਸ ਵਧਣਾਗਾ।